ਹਰ ਸਰਬੱਤ ਕਾਲ ਦਰਸ਼ੀ Shri Guru Valmiki ਭਗਵਾਨ ਜੀ ਮਹਾਰਾਜ ਸਭ ਜੀਵਾਂ ਦੇ ਅੰਗ ਸੰਗ ਦਾਤਾ ਜੀ ਸਹਾਈ ਹੋਣ। ਸ਼ਬਦ ਗੁਰੂ ਮਹਾਰਾਜ ਸਭ ਜੀਵਾਂ ਦੇ ਅੰਗ ਸੰਗ ਸਹਾਈ ਹੋਣ। ਸੋ ਪਰਮਪਿਤਾ ਪਰਮਾਤਮਾ ਜਗਤ ਗੁਰੂ ਸ਼ਬਦ ਗੁਰੂ ਆਦਿ ਨਿਰੰਕਾਰ ਸਵਾਮੀ ਜੀ ਦੇ ਨਾਮ ਦਾ ਓਟ ਆਸਰਾ ਧਰਦਿਆਂ ਆਰੰਭ ਕਰਦੇ ਹਾਂ। ਜੋ ਬੋਲੇ ਸੋ ਨਿਰਭੈ ਅਜ਼ਲ ਤ੍ਰਿਕਾਲਦਰਸ਼ੀ ਸ਼੍ਰੀ Guru Valmiki ਭਗਵਾਨ ਜੀ ਕੀ ਜੈ। ਸੱਚੇ ਪਾਤਸ਼ਾਹ ਸਤਿਗੁਰੂ ਮਹਾਰਾਜ ਆਪਣੇ ਬਚਨਾਂ ਅੰਦਰ, ਗਿਆਨ ਅੰਦਰ, ਰੱਬੀ ਹੁਕਮ ਦੇ ਅੰਦਰ ਇਹ ਸਮਝਾਉਣਾ ਫਰਮਾਉਣਾ ਕਰਦੇ ਹੈ ਕਿ ਪਰਮਾਤਮਾ ਜੀ ਬਖਸ਼ਿਸ਼ ਦਾਤਾ ਹੈ। ਦੱਸਦੇ ਹੈ ਪਰਮਾਤਮਾ ਦੀਆਂ ਇਨਸਾਨ ਦੇ ਉੱਪਰ ਕੀ ਬਖਸ਼ਿਸ਼ਾਂ, ਪਰਮਾਤਮਾ ਦੀ ਦੇਣ ਕੀ ਹੈ ਇਨਸਾਨ ਨੂੰ। ਸੋ ਆਪ ਪਹਿਲਾਂ ਇਸ ਗੱਲ ਨੂੰ ਕਬੂਲ ਕਰਿਓ। ਕੀ ਕਹਿੰਦੇ ਪਾਤਸ਼ਾਹ? ਕਹਿੰਦੇ ਰੰਗ ਬਰੰਗੀਆਂ ਰੁੱਤਾਂ ਬਖਸ਼ੀਆਂ, ਚਸ਼ਮੇ ਦਰਿਆ ਝਰਨੇ ਬਖਸ਼ੇ, ਗੈਰਤ ਅਣਖ ਧਰਮ ਦੀ ਖਾਤਰ ਸੀਸ ਤਲੀ ਤੇ ਧਰਨੇ ਬਖਸ਼ੇ। ਅੱਗੇ ਬਹੁਤ ਲੰਬੀਆਂ ਲਾਈਨਾਂ ਹੈ, ਅੰਤ ਕੋਈ ਨਹੀਂ ਜਿਹਦਾ। ਇੰਨੀਆਂ ਪਰਮਾਤਮਾ ਨੇ, ਕੁਦਰਤ ਨੇ ਸਾਡੇ ਉੱਪਰ ਬਖਸ਼ਿਸ਼ਾਂ ਕੀਤੀਆਂ। ਉਹਨੇ ਪੁੱਛਿਆ ਜਾਵੇ, ਹਾਂ ਵੀ ਸਾਨੂੰ ਜਨਮ ਦੇਣ ਵਾਲਾ ਕੌਣ ਹੈ? ਤੁਸੀਂ ਕਹੋਗੇ ਉਹ ਕੁਦਰਤ, ਉਹ ਕੁਦਰਤ ਦਾ ਕਾਦਰ ਪਰਮਾਤਮਾ। ਮਹਾਰਾਜ ਦੱਸਦੇ ਕਿ ਪਿਆਰਿਆ, ਜਦੋਂ ਖਾ ਰਿਹਾ ਹੈ ਇਹ ਵੀ ਉਹਦੀ ਦੇਣ ਹੈ, ਜੋ ਪੀ ਰਿਹਾ ਹੈ ਇਹ ਵੀ ਉਹਦੀ ਦੇਣ ਹੈ, ਜੋ ਹੰਢਾ ਰਿਹਾ ਹੈ ਨਾ, ਇਹ ਜੋ ਸੰਗੀ ਹੈ, ਸਾਥੀ ਹੈ, ਤੇਰੇ ਮਿੱਤਰ ਹੈ, ਦੋਸਤ ਹੈ, ਰਿਸ਼ਤੇਦਾਰ ਹੈ, ਸਭ ਉਹਦੇ ਬਖਸ਼ੇ ਹੋਏ ਹੈ, ਤਾਂ ਜੋ ਤੇਰੇ ਸੁੱਖ ਦੇ ਨਾਲ ਦੁੱਖ ਦੇ ਨਾਲ ਖੜ੍ਹ ਸਕਣ। ਕਿਉਂਕਿ ਦੁੱਖ ਵੇਲੇ ਤਾਂ ਲੋੜ ਤਾਂ ਪੈਂਦੀ ਹੀ ਪੈਂਦੀ ਹੈ ਆਪਣੇ ਸੰਗੀ ਸਾਥੀਆਂ ਦੀ। ਔਰ ਬੰਦਾ ਸੁੱਖ ਦੇ ਅੰਦਰ ਹੁੰਦਾ ਹੈ ਤਾਂ ਵੀ ਆਪਣੇ ਸੰਗੀ ਸਾਥੀਆਂ ਦੀ ਲੋੜ ਪੈਂਦੀ ਹੈ। ਇਕੱਲਾ ਬੰਦਾ ਖੁਸ਼ੀ ਵੀ ਮਨਾ ਨਹੀਂ ਸਕਦਾ, ਦੇਖਿਓ ਕਿਤੇ ਕਰਕੇ।
ਘਰ ਵਿੱਚ ਵਿਆਹ ਰੱਖਿਆ ਹੋਵੇ ਜਾਂ ਜਨਮ ਦਿਹਾੜਾ ਹੋਵੇ ਕਿਸੇ ਜੀਵ ਦਾ, ਇਕੱਲਾ ਬੰਦਾ ਮਨਾ ਲਏਗਾ? ਨਹੀਂ ਨਾ ਮਨਾ ਸਕਦਾ। ਕੋਈ ਚਾਰ ਰਿਸ਼ਤੇਦਾਰ ਇਕੱਠੇ ਹੁੰਦੇ ਆ, ਨੱਚਦੇ ਆ, ਟੱਪਦੇ, ਭੰਗੜੇ ਪਾਉਂਦੇ ਆ, ਛੋਲੇ ਗਾਉਂਦੇ ਆ ਨਾ, ਫੇਰ ਹੀ ਰੌਣਕ ਵੱਧਦੀ ਹੈ ਨਾ। ਇਕੱਲਾ ਬੰਦਾ ਕੀ ਕਰ ਲੂ? ਸੋ ਦੁੱਖ ਵਿੱਚ ਤਾਂ ਲੋੜ ਤਾਂ ਹੈ ਹੀ ਹੈ ਇਨਸਾਨ ਦੀ, ਸੰਗੀ ਸਾਥੀਆਂ ਦੀ, ਰਿਸ਼ਤੇਦਾਰਾਂ ਦੀ, ਪਰ ਸੁੱਖ ਵੇਲੇ ਵੀ ਲੋੜ ਹੈ। ਇਸ ਕਰਕੇ ਮਹਾਰਾਜ ਨੇ ਇਹ ਬਖਸ਼ਿਸ਼ ਦਾਤਾਂ ਪਰਮਾਤਮਾ ਦੀ ਕੁਦਰਤ ਦੀਆਂ ਕਿ ਤੇਰੇ ਵਾਸਤੇ ਬਖਸ਼ਿਆ। ਇਹ ਚਸ਼ਮੇ ਬਖਸ਼ੇ ਆ, ਝਰਨੇ ਬਖਸ਼ੇ ਆ, ਸਭ ਪਰਮਾਤਮਾ ਦੀਆਂ, ਪਰ ਗੈਰਤ ਅਣਖ ਧਰਮ ਦੀ ਖਾਤਰ, ਗੈਰਤ ਨੂੰ ਕਾਇਮ ਰੱਖਣ ਵਾਸਤੇ, ਧਰਮ ਨੂੰ ਕਾਇਮ ਰੱਖ, ਜਦੋਂ ਧਰਮ ਡੋਲਦਾ ਹੈ ਉਦੋਂ ਮਹਾਰਾਜ ਨੇ ਯੋਧੇ ਸੂਰਮੇ ਬਖਸ਼ਿਸ਼ ਕੀਤੇ ਆ। ਗੈਰਤ ਅਣਖ ਧਰਮ ਦੀ ਖਾਤਰ ਸੀਸ ਤਲੀ ਤੇ ਧਰਨੇ ਬਖਸ਼ੇ, ਇਹ ਵੀ ਬਖਸ਼ਿਸ਼ ਦਾਤਾਂ ਉਹਦੀਆਂ। ਔਰ ਇਨਸਾਨ ਦੀ ਸੇਵਾ ਵਾਸਤੇ ਉਹਨੇ ਸੰਤ ਬਖਸ਼ੇ ਆ, ਗੁਰੂ ਬਖਸ਼ੇ ਆ, ਅਵਤਾਰੀ ਪੁਰਖ ਬਖਸ਼ੇ ਆ, ਦੇਵੀ ਦੇਵਤੇ ਬਖਸ਼ੇ ਆ, ਕੇਵਲ ਤੇ ਕੇਵਲ ਇਨਸਾਨ ਦੀ ਸੇਵਾਦਾਰੀ ਵਾਸਤੇ ਕਿ ਜਾਓ ਮੇਰੇ ਬੱਚਿਆਂ ਦੀ ਸੇਵਾਦਾਰੀ ਕਰੋ, ਸੰਭਾਲ ਕਰੋ। ਇਹ ਸਾਰੀਆਂ ਬਖਸ਼ਿਸ਼ ਦਾਤਾਂ ਉਹਦੀਆਂ। ਸੋ ਇਹ ਗੱਲ ਨੂੰ ਤੁਸੀਂ ਕਬੂਲ ਕਰਦੇ ਹੋ ਕਿ ਨਹੀਂ ਕਬੂਲ ਕਰਦੇ ਹੋ? ਜੇ ਤਾਂ ਇਹ ਗੱਲ ਨੂੰ ਕਬੂਲ ਕਰਦੇ ਹੋ ਫਿਰ ਅੱਗੇ ਵਧਣ ਦਾ ਹੀ ਫਾਇਦਾ। ਤੇ ਪਹਿਲਾਂ ਤਾਂ ਪਈ ਇਹ ਗੱਲ ਨੂੰ ਕਬੂਲ ਕਰੋ ਕਿ ਜਿੰਨੀਆਂ ਸੰਸਾਰ 'ਤੇ ਬਖਸ਼ਿਸ਼ ਦਾਤਾਂ ਨਾ, ਇਹ ਸਾਰੀਆਂ ਪਰਮਾਤਮਾ ਨੇ ਦਿੱਤੀਆਂ ਹੋਈਆਂ ਹੈ। ਇਹ ਧੀਆਂ ਪੁੱਤਰ ਸਾਕ ਸੰਬੰਧੀ ਜੋ ਵੀ ਅੰਨ ਧਨ ਸਭ ਪਦਾਰਥ ਜਿਹੜੇ ਹੈ, ਇਹ ਪਰਮਾਤਮਾ ਨੇ ਬਖਸ਼ੇ ਹੋਏ। ਫਿਰ ਬੰਦਾ ਇੱਥੇ ਜਿਹਦੀਆਂ ਬਖਸ਼ਿਸ਼ ਦਾਤਾਂ ਹੈ, ਜਿਹਦਾ ਹੰਢਾ ਰਿਹਾ, ਜਿਹੜਾ ਤੁਹਾਨੂੰ ਗਰਭ ਦੇ ਅੰਦਰ ਰਿਜ਼ਕ ਪਹੁੰਚਾ ਰਿਹਾ ਹੈ, ਤਾਂ ਗਰਭ ਤੋਂ ਬਾਹਰ ਬੰਦਾ ਆਉਂਦਾ ਹੈ ਤਾਂ ਵੀ ਰਿਜ਼ਕ ਵਸੀਲਾ ਕਰ ਰਿਹਾ ਹੈ। ਫਿਰ ਬੰਦਾ ਉਹਨੂੰ ਭੁੱਲੇ ਤਾਂ ਕਾਹਤੋਂ ਭੁੱਲੇ ਭਾਈ? ਜਦ ਪਾਤਸ਼ਾਹ ਕਹਿੰਦੇ ਸੋ ਕਿਉ ਵਿਸਰੇ ਤੇ ਜਿਹਨੇ ਸਭ ਕੁਝ ਕੀ ਆਉਂਦਾ ਭਲਾ ਅੱਗੇ ਦੀਆ। ਉਹ ਕਹਿੰਦੇ ਭੁੱਲਿਓ ਲੋਕੋ, ਉੱਥੇ ਮਹਾਰਾਜ ਗੱਲ ਮੁਕਾਈ ਸਭ ਕੁਝ, ਸਭ ਕੁਝ। ਹੁਣ ਸਭ ਕੁਝ ਸਭ ਆ ਜਾਂਦਾ। ਜੇ ਮਹਾਰਾਜ ਗਿਣਤੀ ਕਰਦੇ ਤਾਂ ਬਹੁਤ ਲੰਬਾ ਹੋ ਜਾਣਾ ਸੀ। ਉਹਨੇ ਗੱਲ ਮੁਕਾਈ ਸਭ ਕੁਝ। ਕਹਿੰਦੇ ਉਹਨੂੰ ਕਿਉਂ ਵਿਸਾਰਦਾ, ਉਹਨੂੰ ਕਿਉਂ ਭੁੱਲਦਾ ਭਾਈ, ਜਿਹਨੇ ਸਭ ਕੁਝ ਦਿੱਤਾ, ਕਾਹਤੋਂ ਵਿਸਰੇ ਹੋ, ਕਿਉਂ ਭੁੱਲੇ ਹੋ? ਤੇ ਜਿੰਨੇ ਵੀ ਇਹ ਬ੍ਰਹਿਮੰਡ ਦੇ ਅੰਦਰ ਜੋ ਵੀ ਹੈ ਸਭ ਉਹਦਾ ਹੀ ਹੈ ਭਾਈ, ਉਹ ਕੁਦਰਤ ਦਾ ਹੀ ਹੈ, ਪਰਮਾਤਮਾ ਦਾ ਹੀ ਹੈ। ਦੂਜੇ ਦਾ ਤਾਂ ਕੋਈ ਜ਼ਿਕਰ ਹੀ ਹੈ ਨਹੀਂ ਕਿ ਦੂਜੇ ਦਾ ਨਾ, ਉਹ ਪਰਮਾਤਮਾ ਦਾ ਹੀ ਹੈ ਜੋ ਵੀ ਬ੍ਰਹਿਮੰਡ ਦੇ ਅੰਦਰ ਹੈ। ਜਿੱਦਾਂ ਆਪਣੀ ਕਹਾਣੀ ਚੇਤੇ ਹੋਣੀ ਹੈ, ਸਾਨੂੰ ਪਤਾ ਕਹਾਣੀ ਚੇਤੇ ਹੋਣੀ ਹੈ। ਭਗਵਾਨ ਵਾਲਮੀਕ ਸਿੱਖੀ ਵਿੱਚ ਕੋਈ ਸ਼ਲੋਕ ਚੇਤੇ ਨਾ ਹੋਵੇ, ਪਰ ਉਹ ਕਹਾਣੀ ਚੇਤੇ ਹੋਏਗੀ। ਜਿੱਦਾਂ ਇੱਕ ਰੱਬ ਦਾ ਪਿਆਰਾ ਜੁੱਤੀ ਕਢਾਉਣ ਵਾਸਤੇ ਮੋਚੀ ਕੋਲ ਗਿਆ, ਹਨਾ, ਤੇ ਉਹ ਪੁੱਛਦਾ ਹਾਂ ਵੀ ਭਾਈ ਜੁੱਤੀ ਕਿਹਦੀ ਹੈ? ਉਹ ਕੀ ਕਹਿੰਦਾ ਭਲਾ, ਕਿਹਦੀ ਜੁੱਤੀ ਉਹ? ਕਹਿੰਦਾ ਰੱਬ ਦੀ ਨਾ। ਕਹਿੰਦਾ ਮੂਰਖ ਹੋ ਗਿਆ, ਸਦਾਈ ਹੋ ਗਿਆ, ਜੁੱਤੀ ਕਹਿੰਦਾ ਬੰਦੇ ਦੀ ਲਈ ਫਿਰਦਾ, ਕਹਿੰਦਾ ਰੱਬ ਦੀ ਹੈ। ਹੁਣ ਖਬਰਾਂ ਪਹੁੰਚਾਈਆਂ ਰਾਜੇ ਕੋਲ, ਬਾਦਸ਼ਾਹ ਦੇ ਕੋਲ ਕਿ ਬਾਦਸ਼ਾਹ ਤੇਰੇ ਰਾਜ ਦੇ ਅੰਦਰ ਇਹ ਬੰਦਾ ਕੀ ਕਹਿੰਦਾ, ਸਦਾਈ ਹੋ ਗਿਆ, ਮੂਰਖ ਹੋ ਗਿਆ, ਜੁੱਤੀ ਬੰਦੇ ਦੀ ਚੱਕੀ ਫਿਰਦਾ, ਕਹਿੰਦਾ ਰੱਬ ਦੀ ਹੈ। ਉੱਥੇ ਪਹਿਲਾਂ ਚੈੱਕ ਕੀਤਾ, ਹਾਂ ਵੀ ਇਹਦਾ ਦਿਮਾਗ ਤੌਰ 'ਤੇ ਠੀਕ ਹੈ ਕਿ ਗਲਤ ਹੈ, ਦਿਮਾਗ ਤੋਂ ਠੀਕ ਹੈ। ਉਹਨੂੰ ਟਾਈਮ ਪੁੱਛਿਆ, ਖਾਣਾ ਪੀਣਾ ਸਭ ਖਵਾਇਆ, ਹਾਲ ਚਾਲ ਲੰਗਰ ਗ੍ਰਹਿਣ ਦਾ ਪੁੱਛਿਆ, ਸਭ ਕੁਝ ਸਹੀ ਦੱਸਿਆ ਉਹਨੇ। ਫਿਰ ਪੁੱਛਿਆ ਜੁੱਤੀ ਕਿਹਦੀ, ਕਹਿੰਦਾ ਰੱਬ ਦੀ। ਤੇ ਗੱਲ ਮੁਕਾਈ। ਉਹ ਕਹਿੰਦੇ ਭਾਈ, ਕਹਿੰਦੇ ਕੁਰਾਨ ਪੜ੍ਹੀ? ਰਾਜੇ ਨੇ ਪੁੱਛਦਾ ਕੁਰਾਨ ਪੜ੍ਹੀ? ਕੁਰਾਨ ਦੇ ਵਿੱਚ ਨਬੀ ਦੇ ਬਚਨ ਪੜ੍ਹੇ? ਉਹ ਕਹਿੰਦਾ ਹਾਂ ਪੜ੍ਹੇ ਵਿਚਾਰੇ। ਤੇ ਕੀ ਕਹਿੰਦੇ? ਕਹਿੰਦੇ ਕੁਰਾਨ ਦੇ ਵਿੱਚ ਕੀ ਕਹਿੰਦੇ, ਨਬੀ ਕੀ ਕਹਿੰਦੇ ਆਪਣੇ? ਉਹ ਕਹਿੰਦੇ ਜੋ ਵੀ ਬ੍ਰਹਿਮੰਡ ਦੇ ਅੰਦਰ ਹੈ, ਖੰਡਾਂ ਵਿੱਚ ਅੰਦਰ ਹੈ, ਉਹ ਸਾਰਾ ਅੱਲਾਹ ਤਾਲਾ ਦਾ ਹੀ ਹੈ, ਰੱਬ ਦਾ ਹੀ ਹੈ। ਉਹ ਕਹਿੰਦੇ ਭਾਈ ਜਾਂ ਤਾਂ ਇਹ ਜੁੱਤੀ ਨੂੰ ਇਹ ਬ੍ਰਹਿਮੰਡ ਚੋਂ ਬਾਹਰ ਕਰ ਦਿਓ, ਦੇਖ ਲਓ ਜੇ ਕਰ ਸਕਦੇ ਤਾਂ। ਜੇ ਜੁੱਤੀ ਬ੍ਰਹਿਮੰਡ ਦੇ ਅੰਦਰ ਹੈ ਤੇ ਕਿਹਦੀ ਹੋਈ ਫਿਰ? ਰੱਬ ਦੀ ਹੋਈ ਨਾ ਫਿਰ। ਕਹਿੰਦੇ ਠੀਕ ਹੈ ਭਾਈ, ਤੂੰ ਜਿੱਤਿਆ। ਸੋ ਇਸ ਦੇ ਨਾਲ ਕਹਾਣੀ ਸਾਨੂੰ ਸਿੱਖਿਆ ਦਿੰਦੀ ਕਿ ਭਾਈ ਜੋ ਵੀ ਬ੍ਰਹਿਮੰਡ ਦੇ ਅੰਦਰ ਹੈ ਨਾ, ਉਹ ਸਾਰਾ ਉਹ ਅੱਲਾਹ ਤਾਲਾ ਪਰਮਾਤਮਾ ਦਾ ਹੀ ਹੈ ਭਾਈ, ਉਹਦਾ ਹੀ ਹੈ। ਤੇ ਬੰਦਾ ਉਹਨੂੰ ਬਿਸਰੇ ਤਾਂ ਕਾਹਤੋਂ ਬਿਸਰੇ ਭਾਈ, ਭੁੱਲੇ ਤਾਂ ਕਾਹਤੋਂ ਭੁੱਲੇ। ਜਿੱਦਾਂ ਮੇਰੇ ਪਾਤਸ਼ਾਹ ਕਹਿੰਦੇ ਨਾ ਕਿ ਮੇਰਾ ਮੁਝ ਮੇ ਕੁਝ ਨਹੀਂ, ਜੋ ਕੁਛ ਹੈ ਸੋ ਕਿਹਦਾ? ਤੇਰਾ, ਹਨਾ। ਉਹ ਤੇਰਾ ਤੇਰਾ ਕਰਕੇ ਉਹਨੇ ਉਹ ਸਾਰੀ ਦੁਕਾਨ ਹੀ ਲੁਟਾ ਤੀ, ਆਹ ਵੀ ਤੇਰਾ ਤਾਂ ਵੀ ਤੇਰਾ, ਚੱਕ ਕੇ ਲੈ ਜਾ ਭਾਈ। ਉਹਨੇ ਗੱਲ ਹੀ ਤੇਰੇ ਦੀ ਕੀਤੀ ਹੈ, ਮੇਰੇ ਦੀ ਗੱਲ ਵੀ ਨਹੀਂ ਕੀਤੀ ਕਿ ਮੇਰਾ ਮੁਝ ਮੇ, ਕਹਿੰਦਾ ਕੁਝ ਵੀ ਨਹੀਂ। ਕਹਿੰਦਾ ਮੇਰਾ ਕੀ ਹੈ ਭਾਈ, ਜੇ ਮੇਰਾ ਨਹੀਂ ਤਾਂ ਕਿਸੇ ਹੋਰ ਦਾ ਵੀ ਹੈ ਨਹੀਂ ਗਾ, ਨਾ ਕਿਸੇ ਪੀਰ ਪੈਗੰਬਰ, ਨਾ ਕਿਸੇ ਨਾ ਹੋਰ ਦਾ। ਮੇਰਾ ਮੁਝ ਮੇ ਕੁਝ ਨਹੀਂ, ਜੋ ਕੁਛ ਹੈ ਸੋ ਤੇਰਾ, ਪਰਮਾਤਮਾ ਤੇਰਾ ਹੀ ਹੈ।
ਉਹ ਤੇਰਾ ਹੀ ਹੈ। ਪਹਿਲਾਂ ਤਾਂ ਇਹ ਗੱਲ ਨੂੰ ਕਬੂਲ ਕਰੋ ਭਾਈ, ਜੋ ਵੀ ਖੰਡਾਂ ਬ੍ਰਹਮੰਡਾਂ ਦੇ ਅੰਦਰ ਹੈ ਉਹ ਸਾਰਾ ਪਰਮਾਤਮਾ ਦਾ ਹੀ ਹੈ ਭਾਈ। ਉਹ ਕੁਦਰਤ ਦੇ ਕਾਦਰ ਦਾ ਹੀ, ਕੁਦਰਤ ਦਾ ਹੀ ਹੈ। ਸੋ ਉਹਨੂੰ ਕਦੇ ਵੀ ਵਿਸਰੋ ਨਾ। ਜਿਹਦਾ ਦਿੱਤਾ ਖਾ ਰਹੇ ਹਾਂ, ਪਹਿਨ ਰਹੇ ਹਾਂ, ਹੰਢਾ ਰਹੇ ਹਾਂ, ਇਹ ਜੀਵਨ ਉਹਦੀਆਂ, ਇਹ ਜੀਵਨ ਵੀ ਉਹਦਾ ਹੀ ਹੈ, ਇਹ ਦੇਹ ਵੀ ਉਹਦੀ ਹੈ। ਸਾਡਾ ਇਸ ਜਹਾਨ ਦੇ ਉੱਪਰ ਕੀ ਹੈ? ਤੇ ਬੰਦਾ ਫਿਰ ਉਹ ਸਿਰਜਣਹਾਰ ਨੂੰ ਛੱਡ ਕੇ ਕਿਤੇ ਹੋਰ ਹੀ ਰਸਤੇ ਤੁਰਿਆ ਫਿਰਦਾ। ਭਲਿਆ ਲੋਕਾ ਸਮਝ ਕਰ, ਜਾਗ, ਕਾਸ਼ ਤੈਨੂੰ ਜਗਾਉਣ ਵਾਲਾ ਮਿਲ ਜੇ ਤੇ ਜਾਗ। ਸੋ ਪਰ ਇੱਥੇ ਜਿੱਦਾਂ ਬਾਣੀ 'ਚ ਕਹਿੰਦੇ ਨਾ, ਇੱਕ ਪੂਜਿਆ ਨਾ ਭਗਵੰਤ ਤਾਈਂ ਤੇ ਦਿੱਤੇ ਸਖੀ ਸੁਲਤਾਨ ਨੂੰ। ਕੀ ਉੱਥੇ ਹੁੰਦਾ ਭਲਾ? ਇੱਕ ਪੂਜਿਆ ਨਾ ਭਗਵੰਤ ਤਾਈਂ, ਭਗਵੰਤ ਤੋਂ ਪਰਮਾਤਮਾ ਸਾਰੀਆਂ ਦਾਤਾਂ ਦੇਣ ਵਾਲਾ, ਸਾਰੀਆਂ। ਉਹਨੂੰ ਨਹੀਂ ਪੂਜਿਆ, ਉਹਨੂੰ ਨਹੀਂ ਮੰਨਿਆ, ਉਹਨੂੰ ਨਹੀਂ ਧਿਆਇਆ, ਉਹਨੂੰ ਨਹੀਂ ਯਾਦ ਕੀਤਾ। ਇੱਕ ਪੂਜਿਆ ਨਾ ਭਗਵੰਤ ਤਾਈਂ ਦਿੱਤੇ ਸਖੀ ਸੁਲਤਾਨ ਨੂੰ ਰੋਟ ਰਾਈ। ਆ ਰੋਟ ਦੇ ਨਹੀਂ ਭੁੱਲਿਆ, ਉਹਨੂੰ ਭੁੱਲ ਗਿਆ ਜਿਹਨੇ ਰੋਟੀ ਦਿੱਤੀ ਹੈ, ਜਿਹਨੇ ਅੰਨ ਦਿੱਤਾ, ਜਿਹਨੇ ਜਲ ਦਿੱਤਾ, ਉਹਨੂੰ ਭੁੱਲ ਗਿਆ ਬੰਦਾ। ਆਇਆ ਇਹ ਆ ਰਸਤਾ। ਬਾਣੀ ਆਪਾਂ ਪੜ੍ਹਦੇ ਹੁੰਦੇ, ਗਾਉਂਦੇ ਹੁੰਦੇ ਨਾ, ਪੂਰਾ ਕੰਨਾਂ ਜ਼ੋਰ ਲਾ ਕੇ ਸੁਣਿਆ ਕਰੋ ਕਿ ਬਾਣੀ ਕਿਹਦੀ ਗੱਲ ਕਰਦੀ, ਕਿੱਧਰ ਨੂੰ ਸਾਨੂੰ ਤੋਰਦੀ ਹੈ। ਇੱਕ ਪੂਜਿਆ ਨਾ ਭਗਵੰਤ ਤਾਈਂ ਦਿੱਤੇ ਸਖੀ ਸੁਲਤਾਨ ਨੂੰ ਰੋਟ ਰਾਈ। ਜਿਹਨੇ ਰੋਟ ਦਿੱਤਾ, ਰਿਜ਼ਕ ਦਿੱਤਾ ਹੈ, ਇਹ ਗਰਭ ਦੇ ਅੰਦਰ ਜਿੱਥੇ ਕੋਈ ਪਹੁੰਚ ਨਹੀਂ ਸਕਦਾ ਉੱਥੇ ਵੀ ਖਾਣਾ ਪੀਣਾ ਦਿੱਤਾ ਹੈ, ਤੇ ਉਹਨੂੰ ਕੋ ਭੁੱਲੇ ਤੇ ਬੰਦਾ ਕਾਹਤੋਂ ਭੁੱਲੇ। ਜਿੱਦਾਂ ਇੱਕ ਬਚਨ ਸਾਂਝਾ ਕੀਤਾ ਸੀ ਆਪ ਦੇ ਨਾਲ, ਕਹਿੰਦੇ ਨਥਨੀ ਦੀਨੀ ਯਾਰ ਨੇ, ਯਾਦ ਭੈਣ ਜੀ ਆਪ ਨੂੰ, ਕਾਫੀ ਸਮਾਂ ਹੋ ਗਿਆ, ਕਿ ਨਥਨੀ ਦੀਨੀ ਯਾਰ ਨੇ ਉਸਤਤ ਬਾਰਮ ਬਾਰ, ਕਿ ਨਵਾਂ ਨਵਾਂ ਸਾਕ ਹੋਇਆ, ਦੇਖ ਦਗਈਆ ਹੋਇਆ, ਹੁਣ ਲੜਕੇ ਨੇ ਲੜਕੀ ਨੂੰ ਤੋਹਫਾ ਦਿੱਤਾ, ਇੱਕ ਨੱਥ ਦਿੱਤੀ, ਹਨਾ, ਦਿੰਦੇ ਹੀ ਆ ਨਾ ਕਿ ਮੁੰਦੀਆਂ ਛੱਲੇ ਦਿੰਦੇ, ਝਾਂਜਰਾਂ ਦਿੰਦੇ ਆ ਲੜਕੀ ਨੂੰ, ਰੰਗ ਬਰੰਗੇ ਕੱਪੜੇ ਦਿੰਦੇ ਆ, ਗਹਿਣੇ ਦਿੰਦੇ ਆ। ਤੇ ਬੜੀ ਖੁਸ਼ ਹੋਈ, ਬੜੀ ਆਨੰਦ ਹੋਈ ਕਿ ਮੇਰੇ ਸੱਜਣ ਨੇ ਮੈਨੂੰ, ਮੇਰੇ ਯਾਰ ਨੇ ਮੈਨੂੰ ਇਹ ਨਥਨੀ ਦਿੱਤੀ ਹੈ। ਭੈਣਾ ਦੇਖ, ਫਲਾਨੀਏ ਆਹ ਦੇਖ, ਸਹੇਲੀਏ ਆਹ ਦੇਖ, ਮੇਰੇ ਸੱਜਣ ਨੇ ਦਿੱਤੀ। ਬਾਰੰਬਾਰ ਉਸਤਤ ਕਰਦੀ, ਵਡਿਆਈ ਕਰਦੀ, ਸਿਫਤਾਂ ਕਰਦੀ ਹੈ। ਕੋਲੋਂ ਦੀ ਸੰਤ ਲੰਘੇ, ਸਿੱਖਾਂ ਸੇਵਕਾਂ ਨੇ ਕਿਹਾ, ਭਾਈ ਦੇਖੋ ਤੁਹਾਨੂੰ ਕੋਈ ਸੋਝੀ ਮੈਂ ਆ ਰਹੀ ਹੈ?
ਕਹਿੰਦੇ ਸਾਨੂੰ ਤਾਂ ਕੋਈ ਸੋਝੀ ਨਹੀਂ ਆ ਰਹੀ। ਉਹ ਕਹਿੰਦੇ ਭਾਈ ਸਿੱਖਿਆ ਲੈ ਲਓ। ਕਹਿੰਦੇ ਨਹੀਂ ਮਹਾਰਾਜ, ਸਾਨੂੰ ਕੁਝ ਨਹੀਂ ਪਤਾ ਲੱਗਾ, ਤੁਸੀਂ ਆਪ ਹੀ ਗਿਆਨ ਕਰੋ। ਕਹਿੰਦੇ ਨਥਨੀ ਦੀਨੀ ਯਾਰ ਨੇ ਉਸਤਤ ਬਾਰੰਬਾਰ, ਨਾਕ ਦਿਆ ਕਰਤਾਰ ਨੇ ਸੋ ਕੋ ਦਿਆ ਵਿਸਾਰ। ਉਹ ਕਹਿੰਦੇ ਯਾਰ ਦੀ ਨਥਨੀ ਤਾਂ ਚੇਤੇ ਹੈ, ਉਹ ਯਾਰ ਦੀਆਂ ਸਿਫਤਾਂ ਵੀ ਹੋ ਰਹੀਆਂ, ਵਡਿਆਈਆਂ ਵੀ ਹੋ ਰਹੀਆਂ, ਪਰ ਜਿਹਨੇ ਨੱਕ ਦਿੱਤਾ ਹੈ, ਦੇਹੀ ਦਿੱਤੀ ਹੈ, ਜਨਮ ਦਿੱਤਾ ਹੈ, ਉਹਦੀ ਕੋਈ ਯਾਦ ਹੀ ਹੈ ਨਹੀਂ, ਉਹਦੀ ਉਹਦੀ ਕੋਈ ਸਿਫਤ ਸਲਾਹ ਹੀ ਹੈ ਨਹੀਂ, ਵਡਿਆਈ ਹੈ ਨਹੀਂ। ਜਦ ਕਿ ਹੋਣਾ ਕਿ ਚਾਹੀਦਾ, ਜੇ ਪਹਿਲੇ ਜਿਹਨੇ ਇਹ ਸੋਹਣਾ ਨੱਕ ਦਿੱਤਾ ਹੈ, ਸੋਹਣਾ ਦੇਹ ਦਿੱਤੀ ਹੈ, ਜਨਮ ਦਿੱਤਾ ਹੈ, ਪਹਿਲਾਂ ਉਹਦੀ ਸਿਫਤ ਹੋਵੇ, ਉਹਦੀ ਵਡਿਆਈ ਹੋਵੇ। ਜੇ ਨੱਕ ਹੀ ਨਾ ਹੋਇਆ ਤੇ ਨੱਥਨੀ ਕੀ ਕਰ ਲੂਗੀ? ਸੋ ਇੱਦਾਂ ਹੀ ਇੱਕ ਪੂਜਿਆ ਨੇ ਭਗਵੰਤ ਭਾਈ ਦਿੱਤੇ ਸੰਕੀਰਤਨ ਨੂੰ ਰੋਟ ਰਾਈ। ਰੋਟ ਦੇਣਾ ਨਹੀਂ ਭੁੱਲਿਆ, ਪਰ ਜਿਹਨੇ ਰੋਟ ਦਿੱਤਾ, ਰਿਜ਼ਕ ਦਿੱਤਾ, ਰੋਟੀ ਦਿੱਤੀ, ਉਹਨੂੰ ਭੁੱਲ ਗਿਆ। ਤੇ ਇਹੀ ਕਰਮ ਬਾਣੀ 'ਚ ਕੁਮੰਦੜੇ ਕਰਮ ਆਉਂਦੇ ਆ। ਕੀ ਕਹਿੰਦੇ ਆ? ਨਰਕੀ ਬੈਠੇ ਝੂਰਦੇ ਜੋ ਕੁਦਰਤ ਕੇ ਕੀ ਹੈ। ਅਜੇ ਹੁਣੇ ਹੁਣੇ ਦੋ ਵਾਰੀ ਗਾਇਆ ਆਪਾਂ ਕਿ ਨਰਕੀ ਬੈਠੇ ਝੂਰਦੇ ਜੋ ਕੁਦਰਤ ਦੇ ਚੋਰ। ਨਰਕ ਤੋਂ ਭਾਵ ਕਿ ਦੁੱਖ, ਨਰਕ ਤੋਂ ਭਾਵ ਦੁੱਖ, ਦੁੱਖਾਂ ਵਿੱਚ ਬੈਠੇ, ਦਰਦਾਂ ਕਲੇਸ਼ਾਂ ਵਿੱਚ ਬੈਠੇ, ਨਰਕੀ ਬੈਠੇ ਝੂਰਦੇ ਜੋ ਕੁਦਰਤ ਕੇ ਚੋਰ। ਕੁਦਰਤ ਤੋਂ ਭਾਵ ਪਰਮਾਤਮਾ, ਉਹਦੇ ਨਾਲ ਚੋਰੀਆਂ ਕਮਾਉਂਦੇ ਭਾਈ। ਕਿ ਉਸਕਾ ਨਾਮ ਨਾ ਚੇਤਿਆ, ਉਹਦਾ ਨਾਮ ਤਾਂ ਚੇਤੇ ਹੀ ਹੈ ਨਹੀਂ, ਉਹਦਾ ਨਾਮ ਯਾਦ ਨਹੀਂ ਹੈ। ਜਿਸ ਮਾਲਕ ਹੱਥ ਡੋਰ, ਜਿਹਦੇ ਮਾਲਕ ਹੱਥ ਇਹ ਜੀਵਨ ਦੀ ਡੋਰ ਹੈ ਨਾ, ਉਹਦਾ ਚੇਤਾ ਨਹੀਂ ਹੈ। ਬੰਦਾ ਕੀ ਕਰਦਾ ਹੈ? ਚੋਰੀ ਕਮਾ ਰਿਹਾ ਉਹਦੇ ਨਾਲ, ਤੇ ਚੋਰੀ ਦੀ ਸਜ਼ਾ ਤੁਹਾਨੂੰ ਪਤਾ ਹੀ ਹੈ। ਬੰਦਾ ਕਤਲ ਕਰ ਦੇਵੇ ਨਾ ਤੇ ਪੁਲਿਸ ਵਾਲੇ ਨੂੰ ਕੁੱਟਦੇ ਨਹੀਂ, ਮਾਰਦੇ ਨਹੀਂ, ਪਰ ਜਿਹੜੇ ਚੋਰੀ ਵਾਲੇ ਹੁੰਦੇ ਆ ਉਹਦੀ ਤੈਂਬੜ ਬਹੁਤ ਲਾਉਂਦੇ ਆ। ਦੇਖਿਓ ਕਿਤੇ, ਇੱਕ ਚੋਰੀ ਵਾਲਾ ਹੋਇਆ ਤੇ ਇੱਕ ਹੋਇਆ ਆਸ਼ਕ ਪੱਟਾ, ਇਹਨਾਂ ਦੀ ਬਹੁਤ ਤੈਂਬੜ ਲਾਉਂਦੇ ਪੁਲਿਸ ਵਾਲੇ। ਜੇ ਆਪਾਂ ਰੱਬ ਨਾਲ ਚੋਰੀ ਕਮਾਈ ਹੈ, ਸਾਡੀ ਤੈਂਬੜ ਕਿੰਨੀ ਲਾਊ ਉਹ, ਹੈ ਨਾ? ਵਿਚਾਰਿਆ ਕਰੋ ਭਾਈ, ਵਿਚਾਰਨ ਵਾਲਾ ਸਮਾਂ ਹੈਗਾ। ਸੋ ਆਓ ਜਿਹੜੇ ਸ਼ਲੋਕ 'ਤੇ ਪਹੁੰਚਣਾ ਹੈ, ਦੋ ਦਿਨ ਹੋ ਗਏ ਉੱਥੇ ਆਪਾਂ ਪਹੁੰਚੇ ਨਹੀਂ ਹੈ, ਸੋ ਕੱਲ੍ਹ ਪਹੁੰਚਾਂਗੇ।
ਕਿਉਂਕਿ ਗੱਡੀ ਪਟੜੀ ਚੜ੍ਹਨ ਲੱਗੇ ਟਾਈਮ ਲਾਉਂਦੀ ਹੈ ਨਾ, ਸੋ ਇੱਦਾਂ ਹੀ ਹੈ। ਸੋ ਆਓ ਇੰਨੀ ਕੁ ਹਾਜ਼ਰੀ ਦਾਤਾ ਜੀ ਦਰ ਪ੍ਰਵਾਨ ਕਰੇ, ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਰਾਂ ਨੂੰ ਗੁਰਦੇਵ ਜੀ ਮੱਤ ਦੇਵੇ, ਸੁਮੱਤ ਦੇਵੇ, ਧਰਮ ਦੇਵੇ, ਈਮਾਨ ਦੇਵੇ, ਆਪਣਾ ਨਾਮ ਦੇਵੇ, ਧਾਮ ਦੇਵੇ, ਨਾਮ ਜਪਣ ਦਾ ਮਹਾਰਾਜ ਬਲ ਦੇਵੇ ਕਿ ਬੰਦਾ ਆਪਣੇ ਮਨ ਨੂੰ ਇਕਾਗਰ ਕਰੇ, ਇੱਕ ਪਾਸੇ ਦਾ ਹੋ ਕੇ ਉਸ ਮਾਲਕ ਦਾ ਧੰਨਵਾਦ ਕਰੇ, ਸ਼ੁਕਰਾਨਾ ਕਰੇ, ਲੱਖ ਲੱਖ ਬਲਿਹਾਰੇ ਜਾਵੇ ਉਸ ਦਾਤਾ ਜੀ ਤੋਂ ਜਿਹਨੇ ਸਾਰੀਆਂ ਦਾਤਾਂ ਬਖਸ਼ੀਆਂ। ਸੋ ਕਿਉ ਵਿਸਰੇ ਜਿਨ ਸਭ ਕੁਝ ਦੀਆ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਜੀ ਕੀ ਜੈ।